Pendu America ਨਾਲ ਜੁੜ ਚੁੱਕੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਆਪਾਂ ਚੱਲੇ ਹਾਂ ਮਿਸ਼ੀਗਨ ਟੂਰ ਦੇ ਉੱਤੇ ਤੇ ਬਾਏ ਰੋਡ, ਜਾਣੀ ਹੈਗਾ ਛੇ ਸੱਤ ਘੰਟਿਆਂ ਦਾ ਸਫ਼ਰ ਜਿੱਥੇ ਅਸੀਂ ਜਾਣਾ ਤੇ canada ਦੇ ਬਿਲਕੁਲ ਨਜ਼ਦੀਕ ਜਾਣਾ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਮਿਸ਼ੀਗਨ ਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਕੁਦਰਤੀ ਤੌਰ ਤੇ ਝੀਲਾਂ ਨੇ, ਲੇਕ ਕਹਿੰਦੇ ਨੇ ਜਿਹਨੂੰ, ਤੇ ਗਰਮੀ ਦਾ ਟਾਈਮ ਆ ਤੇ ਜਿਉਂ-ਜਿਉਂ canada ਵੱਲ ਨੂੰ ਜਾਈ ਜਾਂਦੇ ਆ ਤਿਉਂ-ਤਿਉਂ ਸਿੱਧੇ ਸਿੱਧੇ ਜੇ ਘਰ, ਸਿੱਧੇ ਸਿੱਧੇ ਜੇ ਪਿੰਡ, ਦੂਰ ਦੂਰ, ਜਾਣੀ ਕਿ ਜਿਹੜੀ ਵਸੋਂ ਆ ਉਹ ਘਟੀ ਜਾਂਦੀ ਆ। ਤੇ ਇਸੇ ਤਰ੍ਹਾਂ ਕਹਿੰਦੇ canada ਦੇ ਵਿੱਚ ਆ, ਸ਼ਹਿਰਾਂ ਦੇ ਵਿੱਚ ਸੰਘਣੀ ਵਸੋਂ ਆ ਪਰ ਪਿੰਡ ਬੜੀ ਦੂਰ ਦੂਰ ਨੇ। ਤੇ ਜਾਂਦੇ ਹੋਏ ਬਸ ਵੀਡੀਓ ਬਣਾ ਲਈ ਆ ਤੇ ਤੁਹਾਡੇ ਨਾਲ ਸਾਂਝ ਪਾ ਦਿੰਨੇ ਆ। ਕੋਈ ਆਪਾਂ ਪ੍ਰੋਫੈਸ਼ਨਲ ਬਲੌਗਰ ਨਹੀਂ ਹੈਗੇ, ਨਾ ਹੀ ਕੋਈ ਆਪਣਾ ਇਹਦੇ ਨਾਲ ਕੋਈ ਬਿਜ਼ਨਸ ਚੱਲਦਾ ਜਾਂ ਕੋਈ ਇਹ ਨਹੀਂ ਹੈਗਾ ਵੀ ਰੋਟੀ ਇਹਦੇ ਸਿਰ ਤੋਂ ਹੀ ਖਾਣੀ ਆ। ਕਿਉਂਕਿ ਜਦੋਂ ਆਪਾਂ ਪੰਜਾਬ 'ਚ ਸੀਗੇ ਤਾਂ ਉਦੋਂ ਬੜਾ ਮਨ 'ਚ ਹੁੰਦਾ ਸੀ ਵੀ ਇਹੋ ਜਿਹੀਆਂ ਵੀਡੀਓ, ਇਹੋ ਜਿਹੀ ਗੱਲਬਾਤ ਦੇਖੀਏ। ਚਲੋ ਰੱਬ ਨੇ ਇੱਥੇ ਭੇਜੇ ਆ, ਇੱਥੇ ਆਉਣ ਜੋਗੇ ਕੀਤੇ ਤੇ ਹੁਣ ਬਣਾ ਕੇ ਹੋਰ ਵੀ ਜਿਹੜੇ ਸਾਡੇ ਵਰਗੇ ਸੱਜਣ ਮਿੱਤਰ ਨੇ ਉਹਨਾਂ ਨਾਲ ਸਾਂਝ ਪੈ ਜਾਂਦੀ ਆ। ਸੋਹਣਾ ਲੱਗਦਾ ਖੁੱਲ੍ਹਾ ਡੁੱਲ੍ਹਾ ਜਿਹਾ ਏਰੀਆ, ਬਾਕੀ ਚਾਰੇ ਪਾਸੇ ਹਰੇਵਾਈ ਆ, ਸੰਘਣੇ ਦਰਖਤ, ਖੁੱਲ੍ਹਾ ਆਸਮਾਨ, ਸੋ ਵਧੀਆ ਲੱਗਦਾ। ਸੋ ਕਰ ਦਿਆ ਕਰੋ ਲਾਈਕ ਸ਼ੇਅਰ ਜੇ ਪਸੰਦ ਆਉਂਦੀਆਂ ਹੁੰਦੀਆਂ ਗੱਲਾਂ ਬਾਤਾਂ। ਦੇਖੋ ਐਨ ਵਧੀਆ ਤੁਸੀਂ ਫਸਲਾਂ ਲਗਭਗ ਹੁਣ ਤੱਕ ਸਾਨੂੰ ਮੱਕੀ ਤੇ ਸੋਇਆਬੀਨ ਹੀ ਦਿਖੀ ਹੈ ਜਾਂ ਪੱਕੀ ਹੋਈ ਕਣਕ। ਫਸਲਾਂ 'ਚ ਨਹੀਂ ਕੋਈ ਬਹੁਤਾ ਫਰਕ ਹੈਗਾ। ਪਾਣੀ ਦਾ ਪ੍ਰਬੰਧ ਵੀ ਬਹੁਤ ਘੱਟ ਲੋਕਾਂ ਦਾ ਕੀਤਾ ਵਾ, ਜ਼ਿਆਦਾਤਰ ਰੱਬ ਦੇ ਸਹਾਰੇ ਹੀ ਨੇ ਫਸਲਾਂ। ਪਰ ਐਨ ਮੱਕੀਆਂ ਜਿਵੇਂ ਪੰਜਾਬੀ 'ਚ ਕਹਿ ਦਈਏ ਲਿਟਦੀਆਂ ਆਉਂਦੀਆਂ ਨੇ ਵੀ ਜਾਣੀ ਐਨ ਪੂਰੇ ਜੋਬਨ 'ਤੇ ਨੇ ਮੱਕੀਆਂ।
ਕਿਤੇ ਮੱਕੀ ਗੋਡੇ ਗੋਡੇ, ਕਿਤੇ ਮੋਢੇ ਮੋਢੇ, ਹਰੇਕ ਤਰ੍ਹਾਂ ਦੀ ਵੈਰਾਈਟੀ ਜਾਣੀ ਬੀਜੀ ਹੋਈ ਆ। ਕਣਕ ਲਗਭਗ ਵਾਢੀ ਨੂੰ ਤਿਆਰ ਆ, ਵਿੱਚ ਵੱਢੀ ਗਈ ਤੇ ਵਿੱਚ ਅੱਜ ਕੱਲ੍ਹ 'ਚ ਵੱਢੀ ਜਾਣੀ ਆ। ਤੇ ਅਸੀਂ ਹੁਣ ਪਹੁੰਚ ਗਏ ਇੰਡੀਆਨਾ ਸੂਬੇ ਦੇ border ਦੇ ਨੇੜੇ। ਇੱਧਰ ਥੋੜ੍ਹਾ ਜਿਹਾ ਮੀਂਹ ਘੱਟ ਪਿਆ ਵਾ, ਸੁੱਕਾ ਜਿਹਾ ਏਰੀਆ, ਪਰ ਓਹਾਇਓ ਦੇ ਵਿੱਚ ਲਗਭਗ ਮੀਂਹ ਪੈਂਦਾ ਹੀ ਰਹਿੰਦਾ, ਹਫ਼ਤੇ 'ਚ ਇੱਕ ਵਾਰੀ ਤਾਂ ਪੱਕਾ ਹੀ ਪੈ ਜਾਂਦਾ। ਯਾਨੀ ਮਹੀਨੇ 'ਚ ਪੰਜ ਚਾਰ ਮੀਂਹ ਪੈ ਜਾਂਦੇ ਨੇ, ਜਿੰਨੀ ਕੁ ਫਸਲਾਂ ਨੂੰ ਲੋੜ ਹੁੰਦੀ ਆ ਉਨੇ ਕੁ ਮੀਂਹ ਪਈ ਜਾਂਦੇ ਨੇ। ਹੁਣ ਦੇਖਿਓ ਤੁਸੀਂ, ਕਿਤੇ ਦੂਰ ਦੂਰ ਤੱਕ ਕੁਛ ਨਹੀਂ ਦਿਖਣਾ, ਕਿਤੇ ਕੋਈ ਟਾਵਾਂ ਜਿਹਾ ਘਰ ਆਊਗਾ। ਕਈ ਵਾਰੀ ਤਾਂ ਦੇਖ ਕੇ ਹੈਰਾਨ ਹੋ ਜਾਂਦੇ ਆ ਵੀ ਇੰਨੀ ਇੰਨੀ ਦੂਰ ਇਹਨਾਂ ਦੇ ਘਰ ਨੇ, ਕਿਵੇਂ ਇਹ ਰਹਿੰਦੇ ਹੋਏ ਇੱਥੇ। ਸੋ ਇਹੋ ਜਿਹਾ ਹਿਸਾਬ ਕਿਤਾਬ ਆ ਭਾਈ america ਦਾ। america canada 'ਚ ਬਹੁਤਾ ਫਰਕ ਨਹੀਂ ਹੈਗਾ, ਜਿਹੜਾ ਵਸੋਂ ਪੱਖੋਂ ਕਹਿ ਦਈਏ ਆਪਾਂ, ਇੱਕੋ ਜਿਹੀ ਉਹ ਭਾਸ਼ਾ ਬੋਲੀ ਜਾਂਦੀ ਆ। ਪਰ ਊਂ ਜਾਣੀ canada 'ਚ ਇੰਨਾ ਕਹਿੰਦੇ ਵਿਕਾਸ ਨਹੀਂ ਹੈਗਾ, america 'ਚ ਜ਼ਿਆਦੇ ਆ। ਸੜਕਾਂ ਪੱਖੀ ਵਿਕਾਸ, ਹੋਰ ਬਹੁਤ ਸਾਰੀਆਂ ਗੱਲਾਂ america 'ਚ ਜ਼ਿਆਦੇ ਤਰੱਕੀ ਮੰਨੀ ਜਾਂਦੀ ਆ। ਬਾਕੀ ਜਦੋਂ canada ਦਾ ਲੱਗਿਆ ਟੂਰ ਤੇ ਫਿਰ ਤੁਹਾਨੂੰ canada ਵੀ ਦਿਖਾਵਾਂਗੇ। canada ਦਾ ਲਗਭਗ ਪੰਜਾਬੀਆਂ ਨੇ ਦੇਖਿਆ ਹੀ ਆ, ਕਿਉਂ ਹਰ ਪਿੰਡ ਦੇ ਵਿੱਚੋਂ ਬਹੁਤ ਸਾਰੇ ਬੱਚੇ ਗਏ ਹੋਏ ਨੇ ਤੇ canada ਦਾ ਲਗਭਗ ਪੰਜਾਬੀਆਂ ਨੇ ਦੇਖਿਆ ਹੀ ਆ। america ਦਾ ਵੀ ਕੁਝ ਹਿੱਸਾ ਬਹੁਤ ਵਧੀਆ ਦੇਖਿਆ ਹੋਊ ਪੰਜਾਬੀਆਂ ਨੇ, ਪਰ ਜਿਹੜਾ ਏਰੀਆ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹ ਏਰੀਆ ਘੱਟ ਦੇਖਿਆ ਹੋਣਾ, ਕਿਉਂਕਿ ਓਹਾਇਓ ਦੇ ਵਿੱਚ ਘੱਟ ਨੇ ਪੰਜਾਬੀ। ਕਰੋਨੇ ਤੋਂ ਬਾਅਦ ਦੇ ਵਿੱਚ ਤਾਂ ਪੰਜਾਬੀ ਇੱਧਰ ਨੂੰ ਆਏ ਨੇ, ਪਰ ਉਸ ਤੋਂ ਪਹਿਲਾਂ ਨਹੀਂ ਸੀ। ਖਾਸ ਕਰਕੇ ਜਿਹੜੇ ਏਰੀਏ 'ਚ ਮੈਂ ਰਹਿੰਦਾ, ਇਸ ਏਰੀਏ 'ਚ ਹੈ ਨਹੀਂ ਕੋਈ ਪੰਜਾਬੀ। ਜਾਣੀ ਸਾਤੋਂ ਸੱਤਰ ਅੱਸੀ ਕਿਲੋਮੀਟਰ ਦੂਰ ਦੂਰ ਤਾਂ ਹੈਗੇ ਨੇ ਪੰਜਾਬੀ। ਗੁਰੂ ਘਰ ਵੀ ਸੱਤਰ ਅੱਸੀ ਕਿਲੋਮੀਟਰ ਦੂਰ ਆ ਸਾਡੇ ਘਰ ਤੋਂ। ਹੁਣ ਇੰਡੀਆਨੇ ਦੇ border 'ਤੇ ਪਹੁੰਚਣ ਵਾਲੇ ਆ। ਲਗਭਗ ਇੱਥੋਂ ਤੀਹ ਪੈਂਤੀ ਕਿਲੋਮੀਟਰ ਹੀ ਰਹਿ ਗਿਆ।
ਤੇ ਹੁਣ ਅੱਗੇ ਸ਼ੁਰੂ ਹੋਊਗਾ ਏਰੀਆ ਜਿੱਥੇ ਪੌਣ ਚੱਕੀਆਂ ਨੇ, ਹਜ਼ਾਰਾਂ ਦੀ ਗਿਣਤੀ 'ਚ ਪੌਣ ਚੱਕੀਆਂ ਲੱਗੀਆਂ ਹੋਈਆਂ ਨੇ, ਜਿਹਨੂੰ ਵਾਈਂਡ ਮਿਲ ਕਹਿੰਦੇ ਨੇ, ਬਿਜਲੀ ਪੈਦਾ ਕਰਦੀਆਂ ਨੇ। ਉਹ ਵੀ ਦਿਖਾਵਾਂਗੇ ਤੁਹਾਨੂੰ, ਬਣਾਵਾਂਗੇ ਵੀਡੀਓ। ਤੁਰੇ ਜਾਂਦੇ ਗੱਡੀ 'ਚ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿੰਨੇ ਏਰੀਏ ਦੇ ਵਿੱਚ ਨੇ ਉਹ, ਕੀ ਹਿਸਾਬ ਕਿਤਾਬ ਆ। ਅਗਲੀ ਵੀਡੀਓ 'ਚ ਉਹ ਵੀ ਪਾਵਾਂਗੇ ਆਪਾਂ। ਸੋ ਐਨ ਵਧੀਆ ਖੁੱਲ੍ਹਾ ਅਸਮਾਨ ਆ, ਖੁੱਲ੍ਹੇ ਡੁੱਲੇ ਰੋਡ ਨੇ। ਇਹੋ ਜਿਹਾ ਹਿਸਾਬ ਕਿਤਾਬ ਆ ਭਾਈ America ਦਾ। ਜਾਣੀ ਰੋਡਾਂ ਦਾ ਜਿਹੜਾ ਪ੍ਰਬੰਧ ਆ ਪੂਰਾ ਵਧੀਆ ਕੀਤਾ ਹੋਇਆ। ਕਿੱਥੋਂ ਰੋਡ ਤੇ ਚੜ੍ਹਨਾ, ਕਿੱਥੇ ਉਤਰਨਾ, ਐਨ ਪੂਰਾ ਪੱਕਾ ਪ੍ਰਬੰਧ। ਕਈ ਵਾਰੀ ਹੈਰਾਨ ਹੋਈਦਾ ਵੀ ਇੰਨਾ ਰੋਡਾਂ ਦਾ ਜਿਹੜਾ ਜਾਲ ਵਿਛਾਇਆ ਕਿਹੜੇ ਢੰਗ ਨਾਲ ਵਿਛਾਇਆ ਹੋਇਆ, ਕਿਵੇਂ ਇੰਨੀਆਂ ਇੰਨਾ ਮਤਲਬ ਮੇਨਟੇਨ ਕਰਨਾ। ਮੀਂਹ ਵੀ ਬਹੁਤ ਪੈਂਦੇ ਨੇ, ਸਨੋ ਵੀ ਪੈਂਦੀ ਆ, ਤੇ ਰੋਡ ਐਨ ਪੂਰੇ ਵਧੀਆ ਪਏ ਨੇ। ਪੰਜਾਹ ਪੰਜਾਹ ਪਚਵੰਜਾ ਪਚਵੰਜਾ ਸਾਲ ਪੁਰਾਣੇ ਰੋਡ ਹਜੇ ਤੱਕ ਵਧੀਆ ਪਏ ਨੇ। ਆਪਣੇ ਹਰੇਕ ਪੰਜ ਸਾਲ ਬਾਅਦ ਬਣਾਉਣੇ ਪੈ ਜਾਂਦੇ ਨੇ। ਜਿਹੜੇ ਹਿਸਾਬ ਨਾਲ ਇੱਥੇ ਟ੍ਰੈਫਿਕ ਆ, ਗੱਡੀਆਂ ਦੀ ਗਿਣਤੀ ਬਹੁਤ ਆ, ਤੇ ਉਹੋ ਜਿਹਾ ਪ੍ਰਬੰਧ ਵੀ ਖੈਰ ਬਹੁਤ ਕੀਤਾ ਹੋਇਆ। ਇਹਨਾਂ ਰੋਡਾਂ ਦੇ ਉੱਤੇ ਸਪੀਡ ਲਿਮਟ ਆ ਸੱਤਰ ਦੀ। ਬਾਹਲਾ ਹੌਲੀ ਨਹੀਂ ਚਲਾ ਸਕਦੇ, ਬਾਹਲਾ ਤੇਜ਼ ਵੀ ਨਹੀਂ ਜਾ ਸਕਦੇ। ਲਗਭਗ ਸੱਤਰ ਦੇ ਨੇੜੇ ਤੇੜੇ, ਸੱਤਰ ਮੀਲ ਜਾਣੀ ਕਿ ਇੱਕ ਸੌ ਪੰਜ ਛੇ ਕਿਲੋਮੀਟਰ ਬਣ ਜਾਂਦਾ ਇੱਕ ਘੰਟੇ ਦਾ, ਉਹਦੀ ਸਪੀਡ ਆ। ਪਹਿਲਾਂ ਕਿਤੇ ਇੱਥੇ ਸਪੀਡ ਹੁੰਦੀ ਸੀ ਲਿਮਟ ਅੱਸੀ ਪਚਾਸੀ ਮੀਲ ਦੀ, ਉਦੋਂ ਟ੍ਰੈਫਿਕ ਘੱਟ ਸੀਗੀ, ਪਰ ਹੁਣ ਟ੍ਰੈਫਿਕ ਜ਼ਿਆਦਾ ਆ, ਇਸ ਕਰਕੇ ਲਿਮਟ ਘਟਾਤੀ। ਸੋ ਕਰ ਦਿਓ ਲਾਈਕ ਸ਼ੇਅਰ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।